ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਤੇਜ਼ਾਬ ਵਾਸਤੇ ਫੱਕੀ, ਜੋ ਕੈਪਸੂਲ ਤੋਂ ਛੁਟਕਾਰਾ ਪਵਾਊਗੀ। ਇਸ ਬਹੁਤ ਸਾਰੀਆਂ ਬਿਮਾਰੀਆਂ ਦੀ ਜੜ੍ਹ ਆ ਗਈ। ਪੰਜਾਹ ਗ੍ਰਾਮ ਸੌਂਫ, ਪੰਜਾਹ ਗ੍ਰਾਮ ਅਜਵਾਇਣ, ਪੰਜਾਹ ਗ੍ਰਾਮ ਜੀਰਾ, ਵੀਹ ਗ੍ਰਾਮ ਕਾਲੀਆਂ ਮਿਰਚਾਂ, ਥੋੜ੍ਹਾ ਜਿਹਾ ਨਮਕ ਸਵਾਦ ਅਨੁਸਾਰ। ਇਹਨਾਂ ਨੂੰ ਰਗੜ ਕੇ ਪੇਸਟ ਬਣਾ ਲਓ ਜੀ। ਆਪਾਂ ਅੱਧਾ ਚਮਚਾ ਨੋਰਮਲ ਪਾਣੀ ਦੇ ਨਾਲ ਇਹ ਫੱਕੀ ਲੈਣੀ ਹੈਗੀ। ਲੈਣੀ ਕਦੋਂ ਆ? ਜੇ ਤੇਜ਼ਾਬ ਬਣਿਆ ਹੋਇਆ ਗਾ, ਲੋੜ ਤੋਂ ਵੱਧ ਆਪਾਂ ਨੇ ਖਾ ਲਿਆ, ਜਾਂ ਖਾਧਾ ਪੀਤਾ ਹਾਜ਼ਮ ਨਹੀਂ ਹੋਇਆ, ਜਾਂ ਆਪਾਂ ਕਿਤੋਂ ਬਾਹਰ ਅੰਦਰ ਜਾ ਕੇ ਆਏ ਆਂਗੇ, ਆਪਾਂ ਨੂੰ ਭਾਰਾ ਭਾਰਾ ਸਰੀਰ ਲੱਗਦਾ ਫੇਰ ਆਗਾ, ਅੱਖਾਂ ਦਾ ਭਾਰਾਪਣ ਲੱਗਦਾ ਗਾ, ਸਵੇਰੇ ਉੱਠ ਕੇ ਆਪਣੇ ਅੱਡੀਆਂ 'ਤੇ ਵਜਨ ਨਹੀਂ ਆਉਂਦਾ, ਇਹ ਰਾਤ ਨੂੰ ਸੌਣ ਵੇਲੇ ਲੈ ਲਓ। ਵਜਨ ਵੱਧਦਾ ਘੱਟ ਕਰਨ ਦੇ ਵਿੱਚ ਕੰਟਰੋਲ ਕਰਦਾ, ਪੇਟ ਸਾਫ਼ ਕਰਦਾ ਗਾ। ਅਤੇ ਜਿਹਨੂੰ ਰੇਸਾ ਬਹੁਤ ਜ਼ਿਆਦਾ ਗਾ, ਰੇਸਾ ਠੀਕ ਕਰਦਾ ਗਾ। ਯੂਰਿਕ ਐਸਿਡ ਹੈਗਾ, ਗਠੀਆ ਗਾ, ਜਾਂ ਕਿਸੇ ਚੀਜ਼ ਨੂੰ ਵਾਰ-ਵਾਰ ਖਾਣ ਦੀ ਆਦਤ ਆ, ਉਹ ਆਦਤ ਤੋਂ ਵੀ ਛੁਟਕਾਰਾ ਪਾਉਂਦੀ ਹੈ ਕਿ ਇਹ ਫੱਕੀ ਬਹੁਤ ਜ਼ਿਆਦਾ ਵਧੀਆ।